ਲਓ ਜੀ, ਇਹ ਅਮਰੀਕਾ, ਇੱਥੇ ਕਾਫੀ ਸੂਬਿਆਂ 'ਚ ਸਨੋ ਪੈ ਰਹੀ ਹੈ ਤੇ ਖਾਸ ਕਰਕੇ ਅ, ਮੈਂ ਓਹਾਇਓ ਤੋਂ ਸਮੀਪ ਸਿੰਘ ਗੁਮਟਾਲਾ, ਤੇ ਕਾਫੀ ਸਨੋ ਪੈ ਰਹੀ ਹੈ। ਤੇ ਅੰਮ੍ਰਿਤਸਰ ਤੋਂ ਜੇ ਕੋਈ ਕਤਰ ਏਅਰਵੇਜ਼ ਤੇ ਅਮਰੀਕਾ ਵੀ ਆ ਰਿਹਾ, ਸ਼ਿਕਾਗੋ, ਨਿਊਯਾਰਕ, ਫਿਲਾਡੈਲਫੀਆ, ਡੈਲਸ ਤੇ ਅੱਗੋਂ ਕਨੈਕਟਿੰਗ ਫਲਾਈਟ ਹੈ, ਤੇ ਅੱਗੋਂ ਕਾਫੀ ਫਲਾਈਟਾਂ ਕੈਂਸਲ ਨੇ। ਸੋ ਤਿਆਰੀ ਕਰਕੇ ਆਓ, ਪਹਿਲਾਂ as a backup hotel book ਕਰਾ ਲਓ। ਅਮਰੀਕਾ 'ਚ ਹੋਟਲ ਨਹੀਂ ਦਿੰਦੇ ਜੇ ਵੈਦਰ ਡਿਲੇ ਹੋਵੇ। ਹੋ ਸਕਦਾ ਕਈ ਏਅਰਲਾਈਨਸ ਦੇ ਦਿੰਦੀਆਂ ਹੋਣ, ਪਰ ਇੱਥੇ ਅਮਰੀਕਨ ਏਅਰਲਾਈਨਸ ਨਾਲ ਕਨੈਕਸ਼ਨ ਹੈ ਕਤਰ ਦਾ ਜਾਂ ਵੈਸਟ ਜਾਂ ਅ, ਇੱਕ ਦੋ ਹੋਰ ਏਅਰਲਾਈਨਸ, ਅਲਾਸਕਾ ਏਅਰਲਾਈਨ ਨਾਲ। ਬਹੁਤ ਸਨੋ ਪਈ ਹੈ, ਸਭ ਕੁਝ ਬੰਦ ਹੈ। ਤੇ ਅਮਰੀਕਾ 'ਚ ਵੈਦਰ ਡਿਲੇ ਹੋਵੇ, ਕੈਂਸਲੇਸ਼ਨਸ ਹੋਣ, ਇੱਕ ਬੱਚੀ ਆਈ ਸੀ ਹੁਣੇ ਪੰਜਾਬ ਤੋਂ, ਹੁਸ਼ਿਆਰਪੁਰ ਤੋਂ, ਉਹ ਸ਼ਿਕਾਗੋ ਹੈ ਤੇ ਮੈਨੂੰ ਉਹਦਾ ਕੰਟੈਕਟ ਮੇਰੇ ਜਾਣਨ ਵਾਲੇ ਨੇ ਹਨ ਤੇ ਉਹਨਾਂ ਨੂੰ ਵੀ ਕਿਹਾ ਕੱਲ ਰਾਤ ਦੀ ਫਲਾਈਟ ਦਵਾਂਗੇ। ਸੋ ਉਸ ਤਰੀਕੇ ਜੇ ਏਅਰਪੋਰਟ ਆਓ ਤੇ ਰਿਕੁਐਸਟ ਕਰੋ, ਸਟੈਂਡ ਬਾਈ ਤੇ ਕਰ ਦਿਓ ਅਗਲੀ ਫਲਾਈਟ ਲਈ। ਤੇ ਪਰ ਜੇ ਰਾਤ ਦਾ ਕਈ ਵਾਰ ਤੇ ਪੇਰੈਂਟਸ ਆ ਰਹੇ ਨੇ ਤੇ ਪਲੀਜ਼ ਉਹਨਾਂ ਦਾ ਪਹਿਲਾਂ ਇੰਤਜ਼ਾਮ ਕਰਿਆ ਕਰੋ, ਜਾਂ ਤੁਸੀਂ ਕਰ ਸਕਦੇ ਹੋ ਕਿ ਹੋਟਲ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਜਾਣਾ ਹੈ ਜਾਂ ਲਾਗੇ ਹੋਟਲ ਹੁੰਦੇ ਨੇ। ਤੇ ਇਸ ਤਰ੍ਹਾਂ ਇਹ ਅਮਰੀਕਾ 'ਚ ਇਸ ਸਮੇਂ ਬਹੁਤ ਅਮ, ਕੁਝ ਸੂਬਿਆਂ 'ਚ, ਓਹਾਇਓ 'ਚ, ਹਾਂ, ਹੋਰਨਾਂ ਸਟੇਟਸ ਬਹੁਤ ਸਨੋ ਪਈ ਹੈ ਫੁੱਟ ਫੁੱਟ ਤੋਂ ਉੱਪਰ। ਤੇ ਜ਼ਰੂਰ ਜਿਹੜੇ ਤੁਹਾਡੀ ਫਲਾਈਟਸ ਕੈਂਸਲ ਹੋ ਜਾਣ ਤੇ ਪਹਿਲਾਂ ਸਾਰਾ ਇੰਤਜ਼ਾਮ ਕਰਕੇ ਆਓ, ਨਹੀਂ ਤੇ ਫਿਰ ਤੁਸੀਂ ਏਅਰਪੋਰਟ ਤੇ ਆਰਾਮ ਕਰਨਾ ਪਏਗਾ। ਬਹੁਤ ਬਹੁਤ ਧੰਨਵਾਦ।